ਦੀਰ ਆਪਾ ਨਾਨਕ 30 ਹੱਥ ਨਾਲ ਲੱਗਦੇ ਪਿੰਡ ਪਖਟਾਣਾ ਬੋੜ ਵਾਲਾ ਚ ਪੰਜਾਬ ਪੁਲਿਸ ਤੇ ਬੀਐਸਐਫ ਦਾ ਚੱਲਿਆ ਸਾਂਝਾ ਆਪਰੇਸ਼ਨ 1 ਕਿਲੋ ਹੈਰੋਇਨ ਕੀਤੀ ਗ੍ਰਿਫਤਾਰ ਅੱਜ ਤੜਕਸਰ ਪੰਜਾਬ ਪੁਲਿਸ ਅਤੇ ਪੀਐਸਫ ਵੱਲੋਂ ਕੀਤੇ ਗਏ ਸਾਂਝੇ ਆਪਰੇਸ਼ਨ ਦੌਰਾਨ ਡੇਰਾ ਬਾਬਾ ਨਾਨਕ ਤੋਂ ਕਰੀਬ 10 ਕਿਲੋਮੀਟਰ ਦੀ ਦੂਰੀ ਤੇ ਸਥਿਤ ਪਿੰਡ ਬਖਟਾਣਾਪੋੜ ਵਾਲਾ ਵਿਖੇ ਖੇਤਾਂ ਵਿੱਚੋਂ ਅੱਧਾ-ਅੱਧਾ ਕਿਲੋ ਦੇ ਦੋ ਪੈਕੇਟ ਜੋ ਕਿ ਟੀਪ ਨਾਲ ਬੰਦ ਕੀਤੇ ਹੋਏ ਸਨ ਪੁਲਿਸ ਅਤੇ ਪੀਐਸਫ ਦੇ ਸਾਂਝੇ ਆਪਰੇਸ਼ਨ ਦੌਰਾਨ ਬਰਾਮਦ ਕੀਤੇ ਹਨ ਇਸ ਦੀ ਜਾਣਕਾਰੀ ਦਿੰਦਿਆਂ ਪੰਜਾਬ ਪੁਲਿਸ ਦੇ ਐਸਪੀ ਗੁਰਬੀਚ ਸਿੰਘ ਨੇ ਦੱਸਿਆ ਕਿ ਡਰੋਨ ਰਾਹੀਂ ਇਹ ਪੈਕੇਟ ਪਾਕਿਸਤਾਨ ਵਾਲੇ ਪਾਸਿਓਂ ਛੁੱਟੇ ਹੋਣ ਦੀ ਸੰਭਾਵਨਾ ਹੈ ਅਤੇ ਪੁਲਿਸ ਨੇ ਇਸ ਦਾ ਮਕਦਮਾ ਦਰਜ ਕਰਕੇ ਤਫਤੀਸ਼ ਚ ਸ਼ੁਰੂ ਕਰ ਦਿੱਤੀ ਹੈ ਹਾਂਜੀ ਸੋ ਕੱਲ ਮਿਤੀ 16 ਅਕ ਨੂੰ ਸਾਡੇ ਥਾਣਾ ਡੇਰਾ ਬਾਬਾ ਨਾਨਕ ਦੇ ਐਸ ਐਚ ਯੂ ਤੇ ਉਹਨਾਂ ਦੀ ਟੀਮ ਭਗਤਾਣਾ ਬੁਖੜ ਵਾਲਾ ਪਿੰਡ ਦੇ ਵਿੱਚ ਪੈਟਰੋਲਿੰਗ ਕਰ ਰਹੇ ਸੀ ਸੋ ਪੈਟਰੋਲਿੰਗ ਦੇ ਦੌਰਾਨ ਉਹਨਾਂ ਨੂੰ ਜੋ ਸੂਚਨਾ ਮਿਲੀ ਅਤੇ ਇੱਕ ਖੇਤ ਦੇ ਵਿੱਚੋਂ ਦੋ ਪੈਕੇਟ येलो टेਪ ਦੇ ਜਿਹੜੇ ਇੱਕ ਪੈਕੇਟ ਨੇ ਜਿਹੜੇ ਡਰੋਨ ਦੇ ਰਾਹੀਂ ਪਾਕਿਸਤਾਨ ਤਰਫੋਂ ਆਏ ਨੇ ਉਥੇ ਦੇ ਹੋਰ ਕਵਰ ਹੋਏ ਨੇ ਉਹਨਾਂ ਦੋਨਾਂ ਪੈਕੇਟਸ ਨੂੰ ਜਿਹੜਾ ਡੀਐਸਪੀ ਡੇਰਾ ਬਾਬਾ ਨਾਨਕ ਦੀ ਪ੍ਰੈਜ਼ੈਂਸ ਦੇ ਵਿੱਚ ਸਾਡੀ ਟੀਮ ਦੀ ਪ੍ਰੈਜ਼ੈਂਸ ਦੇ ਵਿੱਚ ਉਹਨੂੰ ਜਦੋਂ ਖੋਲਿਆ ਗਿਆ ਤਾਂ ਦੋਨਾਂ ਦੇ ਵਿੱਚੋਂ ਅੱਧਾ-ਅੱਧਾ ਕਿਲੋ ਹੇਰੋਇਨ ਜਿਹੜੀ ਆ ਰਿਕਵਰ ਹੋਈ ਹੈ ਜਿਸ ਦੇ ਸਬੰਧ ਦੇ ਵਿੱਚ ਅਸੀਂ ਥਾਣਾ ਡੇਰਾ ਬਾਬਾ ਨਾਨਕ ਦੇ ਵਿੱਚ ਐਫਆਈਆਰ ਨੰਬਰ 4/16/2024 ਅੰਡਰ ਸੈਕਸ਼ਨ ਐਨਡੀਪੀਐਸ ਐਕਟ ਤੇ 에ਅਰਕ੍ਰਾਫਟ ਐਕਟ ਜਿਹੜਾ ਕੇਸ ਰਜਿਸਟਰ ਕੀਤਾ ਹੈ ਤੇ ਇਸ ਜਿਹੜੀ ਇਸ ਜਿਹੜੀ ਤਫ਼ਤੀਸ਼ ਜਿਹੜੀ ਆ ਉਹ ਜਿਹੜੀ ਆ ਡੁੰਗਾਈ ਦੇ ਨਾਲ ਉਹ ਕੀਤੀ ਜਾ ਰਹੀ ਹੈ